ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਘੈਂਟ ਖਸਤਾ ਸਮੋਸੇ, ਤਾਂ ਤੁਹਾਨੂੰ ਆਉਣਾ ਪਵੇਗਾ ਛਾਬੜਾ ਸਵੀਟ ਸ਼ਾਪ। ਆਓ ਤੁਹਾਨੂੰ ਲੈ ਕੇ ਚੱਲਦੇ, ਨਾਲ ਦਿਖਾਉਂਦੇ ਆ ਵੀ ਇਹਨਾਂ ਕੋਲ ਕਿਹੜੀ ਕਿਹੜੀ ਤਰ੍ਹਾਂ ਦੇ ਜਿਹੜੇ ਖਾਸ ਸਮੋਸੇ ਹੈਗੇ। Pasta samosa, cheese corn roll samosa, ਆਲੂ ਸਮੋਸਾ, ਮਨਚੂਰੀਅਨ ਸਮੋਸਾ।
ਭਾਈ, ਤੁਸੀਂ ਸਾਡੇ ਸਮੋਸੇ ਦੇਖੋ, ਇਹਦੇ 'ਚ ਨਾ ਆਇਲ ਨਹੀਂ ਹੋਏਗਾ, ਆਇਲ ਫ੍ਰੀ ਸਮੋਸਾ ਹੋਏਗਾ ਤੇ ਜਿੱਦਾਂ ਮਰਜ਼ੀ ਤੋੜੇ ਖਾਓ, ਬਿਲਕੁਲ ਆਇਲ ਨਹੀਂ ਤੁਹਾਨੂੰ ਕਿਸੇ ਸਮੋਸੇ 'ਚ ਨਹੀਂ ਮਿਲੇਗਾ। ਸਾਡੇ ਕੋਲ ਪੰਜ ਤਰੀਕੇ ਦੇ ਸਮੋਸੇ ਹੁੰਦੇ ਨੇ: ਆਲੂ ਵਾਲੇ, ਨੂਡਲ ਵਾਲੇ, ਮਨਚੂਰੀਅਨ, ਚੀਜ਼ ਕੋਰਨ, ਪਾਸਤਾ। ਇਹ ਸਾਰੇ ਸਮੋਸੇ ਸਾਡੇ ਕੋਲ ਅਵੇਲੇਬਲ ਮਿਲਦੇ ਨੇ ਤੇ ਇਹਨਾਂ 'ਚ ਕਿਸੇ ਤਰੀਕੇ ਦਾ ਕੋਈ ਆਇਲ ਨਹੀਂ ਜਾਏਗਾ, ਬਿਲਕੁਲ ਆਇਲ ਫ੍ਰੀ ਸਮੋਸਾ ਹੋਏਗਾ।
ਹਾਂਜੀ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਘੈਂਟ ਖਸਤਾ ਸਮੋਸੇ, ਤਾਂ ਤੁਹਾਨੂੰ ਆਉਣਾ ਪਵੇਗਾ ਛਾਬੜਾ ਸਵੀਟ ਸ਼ਾਪ। ਆਓ ਤੁਹਾਨੂੰ ਲੈ ਕੇ ਚੱਲਦੇ, ਨਾਲ ਦਿਖਾਉਂਦੇ ਆ ਵੀ ਇਹਨਾਂ ਕੋਲ ਕਿਹੜੀ ਕਿਹੜੀ ਤਰ੍ਹਾਂ ਦੇ ਜਿਹੜੇ ਖਾਸ ਸਮੋਸੇ ਹੈਗੇ। Pasta samosa, cheese corn roll samosa, ਆਲੂ ਸਮੋਸਾ, ਮਨਚੂਰੀਅਨ ਸਮੋਸਾ। ਆਜੋ ਚੱਲਦੇ ਆਂ, ਗੱਲਬਾਤ ਕਰਦੇ ਨੇ, ਪੁੱਛਾਂਗੇ ਵੀ ਮਾਰਕੀਟ 'ਚ ਬੈਠੇ ਹੋਏ ਨੂੰ ਕਿੰਨਾ ਟਾਈਮ ਹੋ ਗਿਆ ਤੇ ਕੀ ਇਹਨਾਂ ਦੀ ਖਾਸੀਅਤ ਜਿਹੜੀ ਉਹਨਾਂ ਨੂੰ ਬਰਕਰਾਰ ਰੱਖਿਆ ਹੋਇਆ ਇਹਨਾਂ ਨੇ ਹਾਲੇ ਤੱਕ ਤੇ ਲੋਕ ਇਹਨਾਂ ਪਿਆਰ ਕਰਦੇ ਆ। ਆਜੋ, ਹੁਣ ਸਾਡੇ ਨਾਲ ਇੱਥੋਂ ਦੇ ਓਨਰ ਮੌਜੂਦ ਨੇ, ਆਓ ਗੱਲਬਾਤ ਕਰਦੇ ਨਾਲ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਸਾਨੂੰ ਟਾਈਮ ਦਿੱਤਾ ਤੁਸੀਂ। ਸਰ, ਆਪਾਂ ਗੱਲ ਕਰਦੇ ਹਾਂ ਸਮੋਸਿਆਂ ਦੀ।
ਹਾਂਜੀ।
ਕੀ ਖਾਸੀਅਤ ਹੈ ਜਿਹੜੀ ਆਪਣੇ ਸਮੋਸਿਆਂ ਵਿੱਚ ਹੈਗੀ, ਜਿਹੜੀ ਆਪਾਂ ਨੂੰ ਹਾਲੇ ਤੱਕ ਬਰਕਰਾਰ ਰੱਖਿਆ ਹੋਇਆ ਮਾਰਕੀਟ ਦੇ ਵਿੱਚ?
ਭਾਈ, ਤੁਸੀਂ ਸਾਡੇ ਸਮੋਸੇ ਦੇਖੋ, ਇਹਦੇ 'ਚ ਨਾ ਆਇਲ ਨਹੀਂ ਹੋਏਗਾ, ਆਇਲ ਫ੍ਰੀ ਸਮੋਸਾ ਹੋਏਗਾ ਤੇ ਜਿੱਦਾਂ ਮਰਜ਼ੀ ਤੋੜੇ ਖਾਓ, ਬਿਲਕੁਲ ਆਇਲ ਨਹੀਂ ਤੁਹਾਨੂੰ ਕਿਸੇ ਸਮੋਸੇ 'ਚ ਨਹੀਂ ਮਿਲੇਗਾ।
ਸਰ, ਆਪਾਂ ਨੂੰ ਮਾਰਕੀਟ 'ਚ ਬੈਠੇ ਹੋਏ ਕਿੰਨਾ ਟਾਈਮ ਹੋ ਗਿਆ ਜੀ?
ਇਹ ਸਾਨੂੰ ਹੋ ਗਏ ਜੀ 19 ਸਾਲ ਹੋ ਗਏ ਨੇ।
19 ਸਾਲ ਹੋ ਗਏ ਜੀ।
ਹਾਂਜੀ।
ਤੇ ਸਰ, ਕਿਹੜੀ ਜਨਰੇਸ਼ਨ ਚੱਲ ਰਹੀ ਹੈ ਇਸ ਟਾਈਮ ਤੇ?
ਇਹ ਮੇਰੇ ਦਾਦਾ ਜੀ ਨੇ ਸ਼ੁਰੂ ਕੀਤਾ ਸੀਗਾ ਜੀ ਕੰਮ, ਨਾਲ ਉਸ ਤੋਂ ਬਾਅਦ ਪਾਪਾ ਨੇ ਸੰਭਾਲਿਆ, ਫਿਰ ਹੁਣ ਅਸੀਂ ਸੰਭਾਲਦੇ ਹਾਂ।
ਸਰ, ਆਪਣੇ ਕੋਲ ਕਿਹੜੀ ਕਿਹੜੀ ਤਰ੍ਹਾਂ ਦੇ ਸਮੋਸੇ ਹੁੰਦੇ ਆ, ਵੀ ਜੇ ਆਪਾਂ ਵੈਰਾਈਟੀ ਦੀ ਗੱਲ ਕਰੀਏ ਤਾਂ?
ਸਾਡੇ ਕੋਲ ਪੰਜ ਤਰੀਕੇ ਦੇ ਸਮੋਸੇ ਹੁੰਦੇ ਨੇ: ਆਲੂ ਵਾਲੇ, ਨੂਡਲ ਵਾਲੇ, ਮਨਚੂਰੀਅਨ, ਚੀਜ਼ ਕੋਰਨ, ਪਾਸਤਾ। ਇਹ ਸਾਰੇ ਸਮੋਸੇ ਸਾਡੇ ਕੋਲ ਅਵੇਲੇਬਲ ਮਿਲਦੇ ਨੇ ਤੇ ਇਹਨਾਂ 'ਚ ਕਿਸੇ ਤਰੀਕੇ ਦਾ ਕੋਈ ਆਇਲ ਨਹੀਂ ਜਾਏਗਾ, ਬਿਲਕੁਲ ਆਇਲ ਫ੍ਰੀ ਸਮੋਸਾ ਹੋਏਗਾ।
ਭਾਵੇਂ ਵੀ ਤਲਿਆ ਤੇਲ 'ਚ ਜਾਂਦਾ, ਪਰ ਇਹ 'ਚ ਤੇਲ ਨਹੀਂ ਹੁੰਦਾ, ਹੈ ਨਾ, ਜੇ ਆਪਾਂ ਗੱਲ ਕਰੀਏ ਉਦਾਂ, ਹੈ ਨਾ?
ਹਾਂਜੀ, ਬਿਲਕੁਲ ਆਇਲ ਫ੍ਰੀ ਹੋਏਗਾ ਜੀ।
ਤੇ ਸਰ, ਜੇ ਆਪਾਂ ਨੇ ਖਾਣੇ ਹੋਣ ਤੇ ਐਡਰੈਸ ਕਿੱਥੇ, ਆਪਣੀ ਲੋਕੇਸ਼ਨ ਕਿੱਥੇ ਹੈ ਜੀ ਇਹਦਾ?
ਇਹ ਆਪਣਾ ਜੀ ਕਿਚਨ ਦਾ ਰਾਮਸ਼ਰਨਮ ਦੇ ਆਪੋਜ਼ਿਟ, ਹੰਬੜਾ ਰੋਡ।
ਤੇ ਟਾਈਮਿੰਗਸ ਕੀ ਰਹੇਗੀ ਇਹਦੀ?
ਸਵੇਰੇ 8 ਵਜੇ ਤੋਂ ਲੈ ਕੇ ਰਾਤੀ 9 ਵਜੇ ਤੱਕ।
ਤਾਂ ਹੁਣ ਆਪਣਾ ਜਿਹੜਾ ਚੀਜ਼ ਕੋਰਨ ਸਮੋਸਾ ਸੀਗਾ ਉਹ ਤਿਆਰ ਹੈ। ਆ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੀ ਘੈਂਟ ਗੱਲਬਾਤ ਹੈਗੀ ਇਹਦੀ। ਚੈੱਕ ਕਰੋ, ਕਿਆ ਫੀਲਿੰਗ ਬਣੀ ਹੋਈ ਹੈ, ਮੀਨਸ ਪ੍ਰੋਪਰ ਚੀਜ਼ ਕੋਰਨ ਵਾਲੀ ਫੀਲਿੰਗ ਭਰੀ ਹੋਈ ਹੈ ਇਹਦੇ ਅੰਦਰ। ਤੇ ਉਹਨਾਂ ਬਹੁਤ ਹੀ ਘੈਂਟ ਵਧੀਆ ਗੱਲਬਾਤ ਲੱਗੀ ਵੀ ਆਹ ਦੇਖੋ, ਇਹਦੇ ਪਿੱਛੇ ਨਾ ਸੀ ਲਿਖਿਆ ਹੋਇਆ ਪਹਿਚਾਣ ਕਰਨ ਵਾਸਤੇ ਕਿ ਕਿਹੜਾ ਵਾ, ਤੇ ਪਾਸਤੇ ਵਾਲੇ ਪਿੱਛੇ ਪੀ ਲਿਖਿਆ ਹੋਇਆ, ਮਨਚੂਰੀਅਨ ਪਿੱਛੇ ਐਮ ਲਿਖਿਆ ਹੋਇਆ। ਬਹੁਤ ਵਧੀਆ ਚੀਜ਼ ਲੱਗੀ ਮੈਨੂੰ ਕਿ ਡਿਫਰੈਂਸ਼ੀਏਟ ਕਰ ਸਕੀਏ। ਤੇ ਆਓ ਟੇਸਟ ਕਰਦੇ ਹਾਂ, let's have a bite. ਕਿਆ ਸਮੋਸਾ ਹੈ, ਮੀਨਸ ਇੱਕ ਸਮੋਸੇ ਨਾਲ ਤੁਹਾਨੂੰ ਦੋ ਟੇਸਟ ਆ ਰਹੇ। ਸਮੋਸਾ ਦਾ ਟੇਸਟ ਤਾਂ ਹੈ ਹੀ ਹੈ, ਚਲੋ ਨਾਲ ਜਿਹੜਾ ਚੀਜ਼ ਕੋਰਨ ਰੋਲ ਵਾਲਾ ਜਿਹੜਾ ਟੇਸਟ ਆ ਰਿਹਾ ਨਾ ਵਿੱਚ, ਉਹ ਤਾਂ ਲਾਜਵਾਬ ਹੈਗਾ। ਤੇ ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਇਹੋ ਜਿਹੇ ਸਮੋਸੇ, ਤਾਂ ਤੁਹਾਨੂੰ ਆਉਣਾ ਪਵੇਗਾ ਛਾਬੜਾ ਸਵੀਟ ਸ਼ਾਪ। ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਘੈਂਟ ਖਸਤਾ ਸਮੋਸੇ, ਤਾਂ ਤੁਹਾਨੂੰ ਆਉਣਾ ਪਵੇਗਾ ਛਾਬੜਾ ਸਵੀਟ ਸ਼ਾਪ। ਆਓ ਤੁਹਾਨੂੰ ਲੈ ਕੇ ਚੱਲਦੇ, ਨਾਲ ਦਿਖਾਉਂਦੇ ਹਾਂ ਵੀ ਇਹਨਾਂ ਕੋਲ ਕਿਹੜੀ ਕਿਹੜੀ ਤਰ੍ਹਾਂ ਦੇ ਜਿਹੜੇ ਖਾਸ ਸਮੋਸੇ ਹੈਗੇ। Pasta samosa, cheese corn roll samosa, ਆਲੂ ਸਮੋਸਾ, ਮਨਚੂਰੀਅਨ ਸਮੋਸਾ।
ਭਾਈ, ਤੁਸੀਂ ਸਾਡੇ ਸਮੋਸੇ ਦੇਖੋ, ਇਹਦੇ 'ਚ ਨਾ ਆਇਲ ਨਹੀਂ ਹੋਏਗਾ, ਆਇਲ ਫ੍ਰੀ ਸਮੋਸਾ ਹੋਏਗਾ ਤੇ ਜਿੱਦਾਂ ਮਰਜ਼ੀ ਤੋੜੇ ਖਾਓ, ਬਿਲਕੁਲ ਆਇਲ ਨਹੀਂ ਤੁਹਾਨੂੰ ਕਿਸੇ ਸਮੋਸੇ 'ਚ ਨਹੀਂ ਮਿਲੇਗਾ। ਸਾਡੇ ਕੋਲ ਪੰਜ ਤਰੀਕੇ ਦੇ ਸਮੋਸੇ ਹੁੰਦੇ ਨੇ, ਆਲੂ ਵਾਲੇ, ਨੂਡਲ ਵਾਲੇ, ਮਨਚੂਰੀਅਨ, ਚੀਜ਼ ਕੋਰਨ, ਪਾਸਤਾ। ਇਹ ਸਾਰੇ ਸਮੋਸੇ ਸਾਡੇ ਕੋਲ ਅਵੇਲੇਬਲ ਮਿਲਦੇ ਨੇ ਤੇ ਇਹਨਾਂ 'ਚ ਕਿਸੇ ਤਰੀਕੇ ਦਾ ਕੋਈ ਆਇਲ ਨਹੀਂ ਜਾਏਗਾ, ਬਿਲਕੁਲ ਆਇਲ ਫ੍ਰੀ ਸਮੋਸਾ ਹੋਏਗਾ।
ਹਾਂਜੀ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਘੈਂਟ ਖਸਤਾ ਸਮੋਸੇ ਤਾਂ ਤੁਹਾਨੂੰ ਆਉਣਾ ਪਵੇਗਾ ਛਾਬੜਾ ਸਵੀਟ ਸ਼ਾਪ। ਆਓ ਤੁਹਾਨੂੰ ਲੈ ਕੇ ਚੱਲਦੇ ਨਾਲ ਦਿਖਾਉਂਦੇ ਹਾਂ ਵੀ ਇਹਨਾਂ ਕੋਲ ਕਿਹੜੀ ਕਿਹੜੀ ਤਰ੍ਹਾਂ ਦੇ ਜਿਹੜੇ ਖਾਸ ਸਮੋਸੇ ਹੈਗੇ, pasta samosa, cheese corn roll samosa, ਆਲੂ ਸਮੋਸਾ, ਮਨਚੂਰੀਅਨ ਸਮੋਸਾ। ਆਜੋ ਚੱਲਦੇ ਹਾਂ, ਗੱਲਬਾਤ ਕਰਦੇ ਨੇ, ਪੁੱਛਾਂਗੇ ਵੀ ਮਾਰਕੀਟ 'ਚ ਬੈਠੇ ਹੋਏ ਨੂੰ ਕਿੰਨਾ ਟਾਈਮ ਹੋ ਗਿਆ ਤੇ ਕੀ ਇਹਨਾਂ ਦੀ ਖਾਸੀਅਤ ਜਿਹੜੀ ਉਹਨਾਂ ਨੂੰ ਬਰਕਰਾਰ ਰੱਖਿਆ ਹੋਇਆ ਇਹਨਾਂ ਨੇ ਹਾਲੇ ਤੱਕ ਤੇ ਲੋਕ ਇੰਨਾ ਪਿਆਰ ਕਰਦੇ ਆ। ਆਜੋ, ਹੁਣ ਸਾਡੇ ਨਾਲ ਇੱਥੋਂ ਦੇ ਓਨਰ ਮੌਜੂਦ ਨੇ, ਆਓ ਗੱਲਬਾਤ ਕਰਦੇ ਨਾਲ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤਾਂ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਸਾਨੂੰ ਟਾਈਮ ਦਿੱਤਾ ਤੁਸੀਂ। ਤੇ ਸਰ, ਆਪਾਂ ਗੱਲ ਕਰਦੇ ਹਾਂ ਸਮੋਸਿਆਂ ਦੀ, ਕੀ ਖਾਸੀਅਤ ਹੈ ਜਿਹੜੀ ਆਪਣੇ ਸਮੋਸਿਆਂ ਵਿੱਚ ਹੈਗੀ ਜਿਹੜੀ ਆਪਾਂ ਨੂੰ ਹਾਲੇ ਤੱਕ ਬਰਕਰਾਰ ਰੱਖਿਆ ਹੋਇਆ ਮਾਰਕੀਟ ਦੇ ਵਿੱਚ?
ਹਾਂਜੀ ਭਾਈ, ਤੁਸੀਂ ਸਾਡੇ ਸਮੋਸੇ ਦੇਖੋ, ਇਹਦੇ 'ਚ ਨਾ ਆਇਲ ਨਹੀਂ ਹੋਏਗਾ, ਆਇਲ ਫ੍ਰੀ ਸਮੋਸਾ ਹੋਏਗਾ ਤੇ ਜਿੱਦਾਂ ਮਰਜ਼ੀ ਤੋੜੇ ਖਾਓ, ਬਿਲਕੁਲ ਆਇਲ ਨਹੀਂ ਤੁਹਾਨੂੰ ਕਿਸੇ ਸਮੋਸੇ 'ਚ ਨਹੀਂ ਮਿਲੇਗਾ।
ਸਰ, ਆਪਾਂ ਨੂੰ ਮਾਰਕੀਟ 'ਚ ਬੈਠੇ ਹੋਏ ਕਿੰਨਾ ਟਾਈਮ ਹੋ ਗਿਆ ਜੀ?
ਇਹ ਸਾਨੂੰ ਹੋ ਗਏ ਜੀ 19 ਸਾਲ ਹੋ ਗਏ ਨੇ।
19 ਸਾਲ ਹੋ ਗਏ ਜੀ।
ਹਾਂਜੀ ਹਾਂਜੀ।
ਤੇ ਸਰ, ਕਿਹੜੀ ਜਨਰੇਸ਼ਨ ਚੱਲ ਰਹੀ ਹੈ ਇਸ ਟਾਈਮ ਤੇ ਹੁਣ?
ਇਹ ਮੇਰੇ ਦਾਦਾ ਜੀ ਨੇ ਸ਼ੁਰੂ ਕੀਤਾ ਸੀਗਾ ਜੀ ਕੰਮ, ਨਾਲ ਉਸ ਤੋਂ ਬਾਅਦ ਪਾਪਾ ਨੇ ਸੰਭਾਲਿਆ, ਫਿਰ ਹੁਣ ਅਸੀਂ ਸੰਭਾਲ ਰਹੇ ਹਾਂ।
ਇੱਕ ਸਮੋਸਾ।
ਹਾਂਜੀ।
ਸਰ, ਆਪਣੇ ਕੋਲ ਕਿਹੜੀ ਕਿਹੜੀ ਤਰ੍ਹਾਂ ਦੇ ਸਮੋਸੇ ਹੁੰਦੇ ਆ ਵੀ ਜੇ ਆਪਾਂ ਵਰਾਇਟੀ ਦੀ ਗੱਲ ਕਰੀਏ ਤਾਂ?
ਸਾਡੇ ਕੋਲ ਪੰਜ ਤਰੀਕੇ ਦੇ ਸਮੋਸੇ ਹੁੰਦੇ ਨੇ, ਆਲੂ ਵਾਲੇ, ਨੂਡਲ ਵਾਲੇ, ਮਨਚੂਰੀਅਨ, ਚੀਜ਼ ਕੋਰਨ, ਪਾਸਤਾ। ਇਹ ਸਾਰੇ ਸਮੋਸੇ ਸਾਡੇ ਕੋਲ ਅਵੇਲੇਬਲ ਮਿਲਦੇ ਨੇ ਤੇ ਇਹਨਾਂ 'ਚ ਕਿਸੇ ਤਰੀਕੇ ਦਾ ਕੋਈ ਆਇਲ ਨਹੀਂ ਜਾਏਗਾ, ਬਿਲਕੁਲ ਆਇਲ ਫ੍ਰੀ ਸਮੋਸਾ ਹੋਏਗਾ।
ਭਾਵੇਂ ਵੀ ਤਲਿਆ ਤੇਲ 'ਚ ਜਾਂਦਾ, ਪਰ ਇਹ 'ਚ ਤੇਲ ਨਹੀਂ ਹੁੰਦਾ ਹੈ ਨਾ, ਜੇ ਆਪਾਂ ਗੱਲ ਕਰੀਏ ਉਦਾਂ ਹੈ ਨਾ।
ਹਾਂਜੀ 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 ਹਾਂਜੀ, ਬਿਲਕੁਲ ਆਇਲ ਫ੍ਰੀ ਹੋਏਗਾ ਜੀ।
ਤੇ ਸਰ, ਜੇ ਆਪਾਂ ਨੇ ਖਾਣੇ ਹੋਣ ਤੇ ਐਡਰੈਸ ਕਿੱਥੇ, ਆਪਣੀ ਲੋਕੇਸ਼ਨ ਕਿੱਥੇ ਹੈ ਜੀ ਇਹਦਾ,
ਇਹ ਆਪਣਾ ਜੀ ਕਿਚਨ ਨਗਰ ਰਾਮਚੰਦਮ ਦੇ ਆਪੋਜ਼ਿਟ, ਹੰਬੜਾ ਰੋਡ।
ਤੇ ਟਾਈਮਿੰਗਸ ਕੀ ਰਹੇਗੀ ਇਹਦੀ?
ਸਵੇਰੇ 8 ਵਜੇ ਤੋਂ ਲੈ ਕੇ ਰਾਤੀ 9 ਵਜੇ ਤੱਕ।
ਤਾਂ ਹੁਣ ਆਪਣਾ ਜਿਹੜਾ ਚੀਜ਼ ਕੋਰਨ ਸਮੋਸਾ ਸੀਗਾ ਉਹ ਤਿਆਰ ਹੈ। ਆ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੀ ਘੈਂਟ ਗੱਲਬਾਤ ਹੈਗੀ ਇਹਦੀ। ਚੈੱਕ ਕਰੋ, ਕਿਆ ਫੀਲਿੰਗ ਬਣੀ ਹੋਈ ਹੈ, ਮੀਨਸ ਪ੍ਰੋਪਰ ਚੀਜ਼ ਕੋਰਨ ਵਾਲੀ ਫੀਲਿੰਗ ਭਰੀ ਹੋਈ ਹੈ ਇਹਦੇ ਅੰਦਰ। ਤੇ ਉਹਨਾਂ ਬਹੁਤ ਹੀ ਘੈਂਟ ਵਧੀਆ ਗੱਲਬਾਤ ਲੱਗੀ ਵੀ ਆਹ ਦੇਖੋ, ਇਹਦੇ ਪਿੱਛੇ ਨਾ ਸੀ ਲਿਖਿਆ ਹੋਇਆ ਪਹਿਚਾਣ ਕਰਨ ਵਾਸਤੇ ਕਿ ਕਿਹੜਾ ਵਾ, ਤੇ ਪਾਸਤੇ ਵਾਲੇ ਪਿੱਛੇ ਪੀ ਲਿਖਿਆ ਹੋਇਆ, ਮਨਚੂਰੀਅਨ ਪਿੱਛੇ ਐਮ ਲਿਖਿਆ ਹੋਇਆ। ਬਹੁਤ ਵਧੀਆ ਚੀਜ਼ ਲੱਗੀ ਮੈਨੂੰ ਕਿ ਡਿਫਰੈਂਸ਼ੀਏਟ ਕਰ ਸਕੀਏ। ਤੇ ਆਓ ਟੇਸਟ ਕਰਦੇ ਹਾਂ, let's have a bite. ਕਿਆ ਸਮੋਸਾ ਹੈ, ਮੀਨਸ ਇੱਕ ਸਮੋਸੇ ਨਾਲ ਤੁਹਾਨੂੰ ਦੋ ਟੇਸਟ ਆ ਰਹੇ, ਸਮੋਸਾ ਦਾ ਟੇਸਟ ਤਾਂ ਹੈ ਹੀ ਹੈ, ਚਲੋ ਨਾਲ ਜਿਹੜਾ ਚੀਜ਼ ਕੋਰਨ ਰੋਲ ਵਾਲਾ ਜਿਹੜਾ ਟੇਸਟ ਆ ਰਿਹਾ ਨਾ ਵਿੱਚ, ਉਹ ਤਾਂ ਲਾਜਵਾਬ ਹੈਗਾ। ਤੇ ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਇਹੋ ਜਿਹੇ ਸਮੋਸੇ ਤਾਂ ਤੁਹਾਨੂੰ ਆਉਣਾ ਪਵੇਗਾ ਛਾਬੜਾ ਸਵੀਟ ਸ਼ਾਪ।